ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਸੀਜ਼ਨ ਹੋ ਗਿਆ ਜੀ ਤੂੜੀ ਦਾ ਖਤਮ, ਆਪਣਾ 1.5 ਕਿੱਲਾ ਰਹਿ ਗਿਆ ਤੇ ਨਿਬੜ ਗਿਆ ਜੀ ਕੰਮ ਆਪਣਾ ਤੂੜੀ ਦਾ। ਅੱਜ ਫਾਈਨਲ ਹੋ ਜਾਣਾ, ਮਸ਼ੀਨ ਝਾੜ ਕੇ ਖੜਾ ਦਾਂਗੇ। ਤੇ ਬਾਈ ਚਲਾ ਰਹੀ ਮਸ਼ੀਨ, ਦਿਖਾਉਣੇ ਜੀ ਤੁਹਾਨੂੰ। ਆਹ ਆਪਣਾ 1.5 ਕਿੱਲਾ ਰਹਿ ਗਿਆ, ਦੇਖੋ ਨਾਲ ਵਾਲਾ ਆਹ ਬਾਈ ਮਸ਼ੀਨ ਚਲਾਈ ਜਾਂਦਾ, ਬਾਈ ਚਲਾ ਰਿਹਾ ਟਰੈਕਟਰ। ਟਰੈਕਟਰ ਜੀ ਪੂਰਾ ਸਿਰਾ ਕਰਾਇਆ ਪਿਆ, ਬਹੁਤ ਵਧੀਆ ਚੱਲਦਾ ਟਰੈਕਟਰ ਐਨ। 70 ਘੰਟੇ ਦੇ ਤਕਰੀਬਨ ਚੱਲ ਪਈ ਟਰੈਕਟਰ। 4 ਦਿਨ ਹੋ ਗਏ ਅੱਜ, ਤਕਰੀਬਨ ਪੰਜਵਾਂ ਦਿਨ ਆ ਟਰੈਕਟਰ ਲਾਏ ਨੂੰ ਮਸ਼ੀਨ ਪਰ। ਤੇ 70 ਤੇ ਅੱਜ ਉੱਪਰ ਚੱਲ ਪੂਗਾ, 80 ਦੇ 75 ਦੇ ਨੇੜੇ ਚੱਲ ਪੂਗਾ। 100 ਤੇ ਸਰਵਿਸ ਹੋਣੀ ਹੈ ਜੀ ਪਹਿਲੀ 100 ਘੰਟਿਆਂ ਤੇ। ਬਾਬਾ ਹਾਈ ਤੋਂ ਮਹੀਨੇ ਤਕਰੀਬਨ ਬਾਅਦ ਚੋਂ ਸਰਵਿਸ ਹੋ ਜੂਗੀ ਇਹਦੀ। ਡੀਜ਼ਲ ਸੇਵਰ ਤੇ ਚੱਲ ਰਿਹਾ ਜੀ 1500 ਚੱਕਰਾਂ ਪਰ। ਤੇਲ ਵੀ ਠੀਕ। ਦੇਖੋ ਵੀ ਜੀ, ਟਰੈਕਟਰ ਦੀ ਆਵਾਜ਼ ਜਮਾਂ ਨਹੀਂ ਹੈਗੀ, ਸਾਇਲੈਂਟ ਆਵਾਜ਼ ਆ, ਐ ਆਰਾਮ ਨਾਲ ਟਰੈਕਟਰ ਚੱਲ ਰਿਹਾ। ਪਹਿਲਾਂ ਟਰੈਕਟਰਾਂ ਵਾਂਗ ਜਿਵੇਂ ਪਹਿਲਾਂ ਟਰੈਕਟਰ ਦੀ ਆਵਾਜ਼ ਆਈ ਜਾਂਦੀ ਬਹੁਤ, ਕੋਈ ਆਵਾਜ਼ ਨਹੀਂ ਹੈਗੀ ਟਰੈਕਟਰ ਦੀ, ਆਰਾਮ ਨਾਲ ਚੱਲ ਰਹੀ ਰੀਪਰ ਤੇ। ਚਲਾਈ ਬਹੁਤ ਵਧੀਆ ਜੀ ਟਰੈਕਟਰ ਦੀ।
ਹਾਂਜੀ ਵੀਰ ਜੀ, ਵੀਡੀਓ ਵਧੀਆ ਲੱਗੀ ਤਾਂ ਫੇਸਬੁੱਕ ਤੇ ਲਾਈਕ ਕਰੋ ਜੀ, ਫੋਲੋ ਕਰੋ ਤੇ YouTube ਤੇ ਵੀ ਸਬਸਕ੍ਰਾਈਬ ਕਰ ਲਓ ਜੀ ਆਪਣਾ ਚੈਨਲ Guru nanak Dairy Farm। ਤੇ ਵੀਡੀਓ ਨੂੰ ਸ਼ੇਅਰ ਕਰੋ ਜੀ, ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।